ਔਰ ਇਨਸਾਨ ਬਹੁਤ ਸਾਰੇ ਪੈਦਾ ਹੁੰਦੇ ਆ, ਪਰ ਇਨਸਾਨੀਅਤ ਕਿਤੇ ਕਿਤੇ ਪੈਦਾ ਹੁੰਦੀ ਹੈ। ਵੀਰ ਨੂੰ ਪ੍ਰਮਾਤਮਾ ਨੇ ਜੇਕਰ ਜੇਬ ਦਿੱਤੀ, ਜੇਬ ਦੇ ਵਿੱਚ ਧਨ ਦਿੱਤਾ ਤੇ ਵੀਰ ਨੂੰ ਖਰਚਣ ਵਾਸਤੇ ਜਿਗਰਾ ਦਿੱਤਾ, ਆਹ ਚੀਜ਼ ਬਾਕਮਾਲ ਹੈ। ਹੈਪੀ USA ਵਾਲੇ ਭਰਾ ਦੇ ਵੱਲੋਂ ਜੇਤੂ ਤੇ ਉਪ ਜੇਤੂ ਨੂੰ ਇਕਵੰਜਾ ਇਕਵੰਜਾ ਸੌ ਦਿੱਤਾ ਜਾਣਾ ਹੈ। ਹੈਪੀ USA ਵਾਲੇ ਵੀਰ ਦੇ ਨਾਲ ਵੱਡੇ ਪੱਧਰ ਤੇ ਡਾਲਰ ਲੱਗਦੇ ਆ ਰੇਡਾਂ ਦੇ ਉੱਤੇ, ਜੱਫਿਆਂ ਦੇ ਉੱਤੇ।
ਹਰਪ੍ਰੀਤ ਸਿੰਘ। ਅਸੀਂ ਉਹਦੇ ਬਾਰੇ ਇਹ ਕਹਿਣਾ ਚਾਹੁੰਦੇ ਹਾਂ, ਜੋ ਵੀ ਸਾਡਾ ਪੁੱਤਰ ਲੱਖਾਂ 'ਚੋਂ ਇੱਕ ਹੈ, ਜੋ ਵੀ ਸਮਾਜ ਭਲਾਈ ਦੇ ਕੰਮ ਕਰਦਾ ਹੈ, ਸਾਨੂੰ ਬਹੁਤ ਚੰਗਾ ਲੱਗਦਾ ਹੈ। ਤੇ ਆਪਣੇ ਘਰ ਠੀਕ ਠਾਕ ਪੱਕਾ ਹੋ ਕੇ ਆਵੇ ਤੇ ਅਸੀਂ ਵੀ ਉਹਦਾ ਠੀਕ ਠਾਕ ਵਿਆਹ ਕਰੀਏ ਜਾਂ ਕੁਛ ਵੀ ਹੈ ਨਾ।
ਮੈਂ ਰਿਟਾਇਰ ਇੰਸਪੈਕਟਰ ਕੁਲਵੰਤ ਸਿੰਘ ਬੋਲ ਰਿਹਾ। ਮੇਰਾ ਲੜਕਾ ਬਹੁਤ ਚੰਗਾ, ਬੜੇ ਚੰਗੇ ਕੰਮ ਕਰਦਾ। ਉਹ ਠੀਕ ਕੰਮ ਕਰਦਾ ਤਾਂ ਹੀ ਪਛਾਣ ਹੁੰਦੀ, ਚੰਗੇ ਕੰਮ ਕਰਦਾ ਤਾਂ ਹੀ ਪਛਾਣ ਹੁੰਦੀ ਜੀ।
ਹੈਪੀ USA ਵੱਲੋਂ ਪਹਿਲਵਾਨਾਂ ਦੇ ਵਾਸਤੇ ਵੀ ਵੀਰ ਕਹਿੰਦਾ ਕਿ ਡਾਲਰਾਂ ਦੇ ਮਾਨ ਸਨਮਾਨ ਜਿਹੜੇ ਆ ਇਹ ਵਿਸ਼ੇਸ਼ ਕੀਤੇ ਜਾਣੇ ਆ।
ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਐਨ ਜੀ ਓ ਦੇ ਸੰਸਥਾਪਕ ਹਰਪ੍ਰੀਤ ਸਿੰਘ ਹੈਪੀ USA, ਜਿਨ੍ਹਾਂ ਦਾ ਇਸ ਸਮਾਜ ਭਲਾਈ ਦੇ ਕੰਮਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਗਰੀਬ ਲੜਕੀਆਂ ਦੇ ਵਿਆਹ ਕਰਦਾ ਏ, ਗਰੀਬ ਘਰਾਂ ਦੇ ਕਮਰੇ ਪਵਾ ਕੇ ਦਿੰਦਾ ਏ, ਕੈਂਸਰ ਦੇ ਮਰੀਜ਼ ਨੇ, ਹੋਰ ਵੀ ਕਈ ਬਿਮਾਰੀਆਂ ਦੇ ਮਰੀਜ਼ ਨੇ ਜਿਨ੍ਹਾਂ ਵਾਸਤੇ ਉਹ ਮਾਇਆ ਭੇਜਦਾ।
ਔਰ ਇਨਸਾਨ ਬਹੁਤ ਸਾਰੇ ਪੈਦਾ ਹੁੰਦੇ ਆ, ਪਰ ਇਨਸਾਨੀਅਤ ਕਿਤੇ ਕਿਤੇ ਪੈਦਾ ਹੁੰਦੀ ਹੈ। ਵੀਰ ਨੂੰ ਪ੍ਰਮਾਤਮਾ ਨੇ ਜੇਕਰ ਜੇਬ ਦਿੱਤੀ, ਜੇਬ ਦੇ ਵਿੱਚ ਧਨ ਦਿੱਤਾ ਤੇ ਵੀਰ ਨੂੰ ਖਰਚਣ ਵਾਸਤੇ ਜਿਗਰਾ ਦਿੱਤਾ, ਆਹ ਚੀਜ਼ ਬਾਕਮਾਲ ਹੈ।
ਜਿੱਤਣ ਵਾਲੇ ਪਲੇਅਰਾਂ ਨੂੰ ਦਾਨ ਕੀਤੇ ਸੀ। ਸੋ ਐਰਕਾਂ ਵੀ ਮੇਰਾ ਵੀਰ ਬੜੀ ਵੱਡੀ ਸੇਵਾ ਭੇਜੀ ਏ। ਸੋ ਸਾਡੀ ਕਮੇਟੀ ਵੱਲੋਂ ਉਹਨਾਂ ਦੇ ਡੈਡੀ ਜੀ ਵਾਸਤੇ ਇੱਕ ਛੋਟਾ ਜਿਹਾ ਸਨਮਾਨ ਭੇਜਿਆ ਏ ਮੇਰੇ ਵੀਰ ਨੇ। ਸੋ ਇਹ ਜਿਹੜਾ ਸਾਡਾ ਵੀਰ ਹਰਪ੍ਰੀਤ ਸਿੰਘ ਹੈਪੀ ਹੈ ਨਾ, ਇਹ ਆਪਣੇ ਕੋਲੋਂ ਹੀ ਸੇਵਾ ਕਰਦਾ, ਜਿੰਨੀ ਵੀ ਕਰਦਾ ਹੈ, ਕਿਸੇ ਕੋਲੋਂ ਕੋਈ ਪੈਸਾ ਵੀ ਨਹੀਂ ਲੈਂਦਾ।
ਔਰ ਇਨਸਾਨ ਬਹੁਤ ਸਾਰੇ ਪੈਦਾ ਹੁੰਦੇ ਆ, ਪਰ ਇਨਸਾਨੀਅਤ ਕਿਤੇ ਕਿਤੇ ਪੈਦਾ ਹੁੰਦੀ ਹੈ। ਵੀਰ ਨੂੰ ਪ੍ਰਮਾਤਮਾ ਨੇ ਜੇਕਰ ਜੇਬ ਦਿੱਤੀ, ਜੇਬ ਦੇ ਵਿੱਚ ਧਨ ਦਿੱਤਾ ਤੇ ਵੀਰ ਨੂੰ ਖਰਚਣ ਵਾਸਤੇ ਜਿਗਰਾ ਦਿੱਤਾ, ਆਹ ਚੀਜ਼ ਬਾਕਮਾਲ ਹੈ।
ਸਵਾਗਤ, ਤੁਸੀਂ ਜੁੜੇ ਹੋ N R I today ਦੇ ਨਾਲ ਤੇ ਮੈਂ ਹਾਂ ਰਿਸ਼ਪਾਲ ਸਿੰਘ। ਸਾ ਸੇਵਾ ਕੀਤੀ ਸਫਲ ਹੈ ਜੇ ਸਤਿਗੁਰ ਕਾ ਮਨ ਮੰਨੇ।
ਗੁਰਬਾਣੀ ਫਰਮਾਉਂਦੀ ਹੈ ਕਿ ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਸੋ ਗੁਰਬਾਣੀ ਸਾਫ਼-ਸਾਫ਼ ਇਸ਼ਾਰੇ ਕਰਦੀ ਹੈ ਕਿ ਸੇਵਾ ਦੇ ਨਾਲ ਕੀ ਕੁਝ ਮਿਲਦਾ ਹੈ। ਕਰੋੜਾਂ ਲੋਕਾਂ ਚੋਂ ਚੰਦ ਕੋ ਹੀ ਐਸੇ ਰੱਬ ਦੇ ਫਰਿਸ਼ਤੇ ਹੁੰਦੇ ਨੇ ਜੋ ਆਪਣੀ ਨੇਕ ਦਸਵੰਧ ਦੇ ਵਿੱਚੋਂ ਜ਼ਰੂਰਤਮੰਦ ਤੇ ਲੋੜਵੰਦਾਂ ਦੀ ਸੇਵਾ ਲਗਾਤਾਰ ਕਰਦੇ ਆ ਰਹੇ ਨੇ। ਤੁਹਾਨੂੰ ਅਸੀਂ ਅੱਜ ਐਸੇ ਹੀ ਇੱਕ ਪਰਿਵਾਰ ਦੇ ਨਾਲ ਮਿਲਾਉਣ ਜਾ ਰਹੇ ਹਾਂ। ਗੁਰਦਾਸਪੁਰ ਜ਼ਿਲ੍ਹੇ ਦੇ ਇਤਿਹਾਸਿਕ ਨਗਰ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਨਜ਼ਦੀਕ ਬਿਆਸ ਦਰਿਆ ਕਿਨਾਰੇ ਵਸਿਆ ਬਹੁਤ ਹੀ ਖੂਬਸੂਰਤ ਪਿੰਡ ਹੈ ਮਾੜੀ ਬੁੱਚੀਆਂ। ਪੰਜਾਬ ਪੁਲਿਸ ਦੇ ਇੰਸਪੈਕਟਰ ਕੁਲਵੰਤ ਸਿੰਘ ਦੇ ਘਰ ਜਨਮੇ ਹਰਪ੍ਰੀਤ ਸਿੰਘ ਹੈਪੀ ਨੇ ਆਪਣੇ ਮਾਪਿਆਂ ਦਾ, ਪਿੰਡ ਦਾ ਤੇ ਇਲਾਕੇ ਦਾ ਨਾਮ ਪੂਰੀ ਦੁਨੀਆ 'ਚ ਚੰਨ ਵਾਂਗ ਚਮਕਾ ਦਿੱਤਾ ਹੈ। ਅੱਜ ਕੱਲ੍ਹ ਇਸ ਚੋਬਰ ਨੂੰ ਦੁਨੀਆ ਹੈਪੀ ਯੂ ਐਸ ਏ ਦੇ ਨਾਮ ਨਾਲ ਸਤਿਕਾਰਦੀ ਹੈ। ਇਲਾਕੇ 'ਚ ਕਿਸੇ ਵੱਡੇ ਮੰਤਰੀ ਵਾਂਗ ਨਾਮ ਚੱਲਦਾ ਇਸ ਗੱਭਰੂ ਦਾ। ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ, ਉਹ ਸਾਰੇ ਕੰਮ ਕਰਦਾ ਏ ਯੂ ਐਸ ਏ 'ਚ ਬੈਠਾ ਹਰਪ੍ਰੀਤ ਹੈਪੀ। ਲੋੜਵੰਦਾਂ ਤੇ ਗਰੀਬਾਂ ਲਈ ਕਿਸੇ ਫਰਿਸ਼ਤੇ ਤੋਂ ਵੀ ਘੱਟ ਨਹੀਂ ਹੈ। ਵਿਦੇਸ਼ ਗਏ ਨੂੰ ਭਾਵੇਂ ਪੰਦਰਾਂ ਸਾਲ ਦੇ ਕਰੀਬ ਹੋ ਗਏ ਨੇ, ਪਰ ਲੋਕ ਭਲਾਈ ਦੀਆਂ ਸੇਵਾਵਾਂ ਨੇਕ ਕਮਾਈ ਚੋਂ ਕਰਦਿਆਂ ਬਾਰਾਂ ਸਾਲ ਦੇ ਕਰੀਬ ਹੋ ਚੁੱਕੇ ਨੇ। ਘਰ ਦੇ ਵਿਹੜੇ 'ਚ ਬੈਠੇ ਪਿਤਾ ਕੁਲਵੰਤ ਸਿੰਘ ਪੁੱਤਰ ਨੂੰ ਯਾਦ ਕਰਦੇ ਕਦੇ ਉਹਦੀ ਤਸਵੀਰ ਚੁੰਮਦੇ ਤੇ ਕਦੇ ਉਹਦੀ ਤਸਵੀਰ ਨੂੰ ਗਲੇ ਨਾਲ ਲਗਾਉਂਦੇ ਨੇ। ਪੁੱਤਰ ਦੇ ਲੰਬੇ ਵਿਛੋੜੇ ਦਾ ਦਰਦ ਮਾਂ ਤੋਂ ਇਲਾਵਾ ਭਲਾ ਹੋਰ ਕੌਣ ਸਮਝ ਸਕਦਾ ਹੈ? ਹੈਪੀ ਦੀ ਤਸਵੀਰ ਨੂੰ ਨਿਹਾਰਦੇ ਹੋਏ ਉਸ ਦੀ ਮਾਂ ਕਹਿੰਦੀ ਹੈ, ਪੁੱਤਰਾ, ਮੇਰਾ ਵੀ ਦਿਲ ਕਰਦਾ ਹੈ ਸਾਡੇ ਵਿਹੜੇ ਵੀ ਭੰਡ ਰੌਣਕਾਂ ਲਾਉਣ, ਖੁਸਰੇ ਵੀ ਨੱਚਣ, ਰੌਲਾ ਪਾਉਣ ਤੇ ਮੈਂ ਵੀ ਬਹੂ ਤੋਂ ਪਾਣੀ ਵਾਰ-ਵਾਰ ਕੇ ਪੀਵਾਂ। ਭੈਣ ਵੀ ਘੋੜੀ ਦੀਆਂ ਵਾਗਾਂ ਗੁੰਦਣ ਨੂੰ ਕਾਹਲੀ ਹੈ, ਪਰ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਬਾਬਾ ਮਿੱਢ ਦੀ ਯਾਦ 'ਚ ਬੜੇ ਚਾਅ ਤੇ ਸ਼ਰਧਾ ਨਾਲ ਕਰਵਾਇਆ ਜਾਂਦਾ ਹੈ। ਧੰਨ ਧੰਨ ਬਾਬਾ ਮਿੱਢ ਜੀ ਸਪੋਰਟਸ ਕਲੱਬ ਮਾੜੀ ਬੁੱਚੀਆਂ ਵੱਲੋਂ ਪੰਜਾਬ ਦੀਆਂ ਨਾਮਵਰ ਕਬੱਡੀ ਦੀਆਂ ਟੀਮਾਂ ਵਿਚਕਾਰ ਫਸਵੇਂ ਤੇ ਰੌਚਕ ਮੁਕਾਬਲੇ ਕਰਵਾਏ ਜਾਂਦੇ ਨੇ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਐਨ ਜੀ ਓ ਦੇ founder happy U S A ਵੱਲੋਂ ਜੇਤੂ ਖਿਡਾਰੀਆਂ ਨੂੰ ਡਾਲਰਾਂ ਦੇ ਵੱਡੇ ਇਨਾਮਾਂ ਨਾਲ ਨਿਵਾਜਿਆ ਗਿਆ। ਆਪਣੇ ਚੈਨਲ ਤੇ ਲਾਈਵ ਦੀ ਸੇਵਾ ਨਿਭਾਈ ਤੇ ਜਲੇਬੀਆਂ ਦੇ ਅਟੁੱਟ ਲੰਗਰਾਂ ਤੋਂ ਇਲਾਵਾ ਕਈ ਸੇਵਾਵਾਂ ਵੇਖ ਹਰ ਇੱਕ ਕੋਈ ਇਹੀ ਕਹਿੰਦਾ ਨਜ਼ਰ ਆਇਆ, ਵਾਹ ਹੈਪੀ ਜੀ ਵਾਹ, ਤੇਰੇ ਵਰਗੇ ਪੁੱਤ ਬਾਰ-ਬਾਰ ਨਹੀਂ ਜੰਮਣੇ।
ਹਰਪ੍ਰੀਤ ਸਿੰਘ। ਅਸੀਂ ਉਹਦੇ ਬਾਰੇ ਇਹ ਕਹਿਣਾ ਚਾਹੁੰਦੇ ਹਾਂ, ਜੋ ਵੀ ਸਾਡਾ ਪੁੱਤਰ ਲੱਖਾਂ 'ਚੋਂ ਇੱਕ ਹੈ, ਜੋ ਵੀ ਸਮਾਜ ਭਲਾਈ ਦੇ ਕੰਮ ਕਰਦਾ ਹੈ, ਸਾਨੂੰ ਬਹੁਤ ਚੰਗਾ ਲੱਗਦਾ ਹੈ। ਜੋ ਵੀ ਸਾਡੇ ਪਿੰਡ ਵਿੱਚ ਛਿੰਝ ਮੇਲਾ ਹੁੰਦਾ ਹੈ, ਹਰ ਸਾਲ ਮਨਾਇਆ ਜਾਂਦਾ ਹੈ, ਉਹਦੇ 'ਚ ਵੀ ਠੀਕ ਹਿੱਸਾ ਲੈਂਦਾ ਹੈ, ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦਾ ਹੈ, ਲਾਈਵ ਕਰਾਉਂਦਾ ਹੈ, ਕੋ ਹੋਰ ਕਬੱਡੀ ਦੇ ਮੈਚ ਕਰਾਉਂਦਾ ਹੈ, ਹੋਰ ਵੀ ਜੋ ਕੋਈ ਕੰਮ ਹੋਰ ਕਰਾ। ਹਾਂ, ਜਲੇਬਾਂ ਦਾ ਲੰਗਰ ਲਗਾ ਲਗਾ ਰਿਹਾ ਅਤੇ ਹੋਰ ਲਾਈਵ ਕਰਾ ਰਿਹਾ। ਅਸੀਂ ਕਹਿੰਦੇ ਸਾਡਾ ਪੁੱਤਰ ਠੀਕ ਠਾਕ ਰਹੇ ਉੱਥੇ ਅਤੇ ਠੀਕ ਠਾਕ ਕਮਾਈ, ਨੇਕ ਕਮਾਈ ਕਰੇ ਆਪਣੀ ਅਤੇ ਉਹਦੇ 'ਚ ਦਸਵੰਧ ਕੱਢਦਾ ਰਹੇ ਅਤੇ ਲੋਕ ਭਲਾਈ ਦੇ ਕੰਮ ਕਰਦਾ ਰਹੇ ਅਤੇ ਆਪਣੇ ਘਰ ਠੀਕ ਠਾਕ ਪੱਕਾ ਹੋ ਕੇ ਆਵੇ ਅਤੇ ਅਸੀਂ ਵੀ ਉਹਦਾ ਠੀਕ ਠਾਕ ਵਿਆਹ ਕਰੀਏ ਜਾਂ ਕੁਛ ਵੀ ਹੈ ਨਾ।
ਮੈਂ ਰਿਟਾਇਰ ਇੰਸਪੈਕਟਰ ਕੁਲਵੰਤ ਸਿੰਘ ਬੋਲ ਰਿਹਾ। ਮੇਰਾ ਲੜਕਾ ਬਹੁਤ ਚੰਗਾ, ਬੜੇ ਚੰਗੇ ਕੰਮ ਕਰਦਾ। ਹਰ ਸਾਲ ਪਿੰਡ ਦੇ ਵਿੱਚ ਛਿੰਝ ਮੇਲੇ ਤੇ ਬਹੁਤ ਦਾਨ ਕਰਦਾ ਤੇ ਹਮੇਸ਼ਾ ਕਰਦਾ ਰਹੂਗਾ ਜੀ। ਉਹ ਠੀਕ ਕੰਮ ਕਰਦਾ ਤਾਂ ਹੀ ਪਛਾਣ ਉਹਦੀ, ਚੰਗੇ ਕੰਮ ਕਰਦਾ ਤਾਂ ਹੀ ਪਛਾਣ ਉਹਦੀ ਜੀ।
ਧੰਨ ਧੰਨ ਬਾਬਾ ਸ਼੍ਰੀ ਜੰਤ ਜੀ ਐਨ ਜੀ ਓ ਦੇ ਸੰਸਥਾਪਕ ਹਰਪ੍ਰੀਤ ਸਿੰਘ ਹੈਪੀ U S A, ਜਿਨ੍ਹਾਂ ਦਾ ਇਸ ਸਮਾਜ ਭਲਾਈ ਦੇ ਕੰਮਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਸੋ ਸਾਡਾ ਵੀਰ ਹਰਪ੍ਰੀਤ ਸਿੰਘ ਹੈਪੀ U S A, ਜੋ ਕਿ ਬਾਰਾਂ ਸਾਲ ਹੋ ਗਏ ਉਹਨੂੰ ਵਿਦੇਸ਼ ਗਿਆ ਨੂੰ, ਸਾਡੇ ਇਸ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਬਹੁਤ ਲੋੜਵੰਦ ਗਰੀਬ ਪਰਿਵਾਰ ਨੇ, ਕਰੀਬ ਦੇ ਕਰੀਬ ਚਾਲੀ ਪੰਜਾਹ ਉਹਨੇ ਗਰੀਬ ਲੜਕੀਆਂ ਦੇ ਵਿਆਹ ਕੀਤੇ ਆ। ਸੋ ਪੰਦਰਾਂ ਵੀਹ ਕਮਰੇ ਵੀ ਪਾ ਕੇ ਦਿੱਤੇ ਗਰੀਬ ਪਰਿਵਾਰਾਂ ਨੂੰ। ਹੋਰ ਜਿਹੜੇ ਕੋਈ ਕੈਂਸਰ ਦਾ ਮਰੀਜ਼ ਏ, ਕੋਈ ਹੋਰ ਕੋਈ ਐਕਸੀਡੈਂਟ ਦੇ ਹੋ ਜਾਂਦੇ ਨੇ, ਬਹੁਤ ਹੀ ਲੋੜਵਾਰ ਲੋੜਵੰਦ ਪਰਿਵਾਰ ਨੇ ਜਿਨ੍ਹਾਂ ਦੀ ਹੈਪੀ ਮੇਰਾ ਵੀਰ ਮਦਦ ਕਰਦਾ ਏ। ਸੋ ਅੱਜ ਮੇਰੇ ਵੀਰ ਦੇ ਪਿੰਡ ਮਾੜੀ ਬੁੱਚੀਆਂ ਦੇ ਵਿੱਚ ਇਹ ਮੇਲਾ ਕਰਾਉਂਦੇ ਨੇ, ਬਾਬਾ ਮੇ- ਧੰਨ ਧੰਨ ਬਾਬਾ ਮੇਢ ਜੀ ਦਾ ਮੇਲਾ ਕਰਾਉਂਦੇ ਨੇ। ਉਸ ਮੇਲੇ ਦੇ ਵਿੱਚ ਮੇਰਾ ਵੀਰ ਹਰ ਸਾਲ ਬੜਾ ਵੱਡਾ ਯੋਗਦਾਨ ਪਾਉਂਦਾ ਏ। ਪਿਛਲੀ ਵਾਰ ਉਹ ਮੇਰੇ ਵੀਰ ਨੇ ਮੋਟਰਸਾਈਕਲ ਵੀ ਜਿੱਤਣ ਵਾਲੇ ਪਲੇਅਰਾਂ ਨੂੰ ਦਾਨ ਕੀਤੇ ਸੀ। ਸੋ ਐਰਕਾਂ ਵੀ ਮੇਰਾ ਵੀਰ ਬੜੀ ਵੱਡੀ ਸੇਵਾ ਭੇਜੀ ਏ। ਲੋੜ ਜਿਹੜੇ ਜਿਹਨੇ ਵੀ ਵਿੱਚ ਪਹਿਲਵਾਨ ਹੋਣਗੇ ਜਾਂ ਕਬੱਡੀ ਦੇ ਖਿਡਾਰੀ ਹੋਣਗੇ, ਉਹਨਾਂ ਵਾਸਤੇ ਚੰਗੇ ਚੰਗੇ ਇਨਾਮ ਭੇਜੇ ਨੇ ਮੇਰੇ ਵੀਰ ਨੇ। ਸੋ ਸਾਡੀ ਕਮੇਟੀ ਵੱਲੋਂ ਉਹਨਾਂ ਦੇ ਡੈਡੀ ਜੀ ਵਾਸਤੇ ਇੱਕ ਛੋਟਾ ਸਿਆ- ਜਿਹਾ ਸਨਮਾਨ ਭੇਜਿਆ ਹੈ ਮੇਰੇ ਵੀਰ ਨੇ। ਸੋ ਇਹ ਜਿਹੜਾ ਸਾਡਾ ਵੀਰ ਹਰਪ੍ਰੀਤ ਸਿੰਘ ਹੈਪੀ ਹੈ ਨਾ, ਇਹ ਆਪਣੇ ਕੋਲੋਂ ਹੀ ਸੇਵਾ ਕਰਦਾ ਹੈ, ਜਿੰਨੀ ਵੀ ਕਰਦਾ ਹੈ, ਕਿਸੇ ਕੋਲੋਂ ਕੋਈ ਪੈਸਾ ਵੀ ਨਹੀਂ ਲੈਂਦਾ। ਜਿੰਨੀ ਵੀ ਸੇਵਾ ਇਹ ਕ- ਪਹੁੰਚਦੀ ਕਰਦਾ ਹੈ, ਆਪਣੀ ਆਪਣੀ ਕਮਾਈ ਦੇ ਵਿੱਚੋਂ ਆਪਣੇ ਦਸਵੰਧ ਕੱਢ ਕੇ ਭੇਜਦਾ, ਕਿਸੇ ਕੋਲੋਂ ਨਹੀਂ ਕੋਈ ਪੈਸਾ ਲੈਂਦਾ। ਜਿੰਨੀ ਵੀ ਸੇਵਾ ਇਹ ਉਹਦੇ ਆਪਣੇ ਕੋਲੋਂ ਹੀ ਆਉਂਦੀ ਹੈ। ਕੋਈ ਸਾਬਤ ਨਹੀਂ ਕਰ ਸਕਦਾ ਹੈਪੀ ਨੇ ਕਿਸੇ ਕੋਲੋਂ ਦਸ ਰੁਪਏ ਵੀ ਲਏ ਹੋਣ।